Hello guys,
Hello guys,
welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਹੋ ਗਿਆ ਜੀ ਇੱਕ ਵੱਜ ਗਿਆ ਤੇ ਇੱਕ ਵਜੇ ਵਲੌਗ ਸਟਾਰਟ ਹੋਣ ਲੱਗਾ ਹੈ।
ਰੋਟੀ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਆਏ ਹੋਏ ਆ ਮੇਰੇ ਪੇਕੇ ਐਂਜਲ ਦੇ ਮਾਮੇ ਪਿੰਡ ਤੇ ਮਨਸੀਰਤ ਕੇ ਘਰ। ਠੀਕ ਹੈ, ਮੇਰੇ ਪੇਕੇ, ਮੇਰੇ ਘਰ, ਮੇਰਾ ਘਰ, ਐਂਜਲ ਕੇ ਮਾਮੇ ਪਿੰਡ ਤੇ ਮਨਸੀਰਤ ਕਾ
like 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 ਕਰ।
ਮੇਰਾ ਮਾਮੇ ਪਿੰਡ।
ਹਾਂ, ਮਲਾਪ ਦਾ ਮਾਮੇ ਪਿੰਡ ਰਹਿ ਗਿਆ ਵੀ, ਸੌਰੀ ਭੁੱਲ ਗਈ ਸੀ। ਠੀਕ ਹੈ, ਉੱਥੇ ਅਸੀਂ ਆਏ ਹੋਏ ਆ ਤੇ ਬੱਚਿਆਂ ਦਾ ਦੇਖੋ ਹਾਲ ਤੁਸੀਂ, ਇਹਨਾਂ ਨੇ ਕੋਈ ਖੇਡਣਾ ਨਹੀਂ ਹੁੰਦਾ, ਇਕੱਠੇ ਹੋ ਕੇ ਫੋਨ ਲੈ ਕੇ ਬੈਠੇ ਪਏ ਨੇ, ਹਨਾ। ਸਾਡਾ ਟਾਈਮ ਹੁੰਦਾ ਸੀ, ਛੁੱਟੀਆਂ ਹੁੰਦੀਆਂ ਸੀ, ਭੱਜੋ ਖੇਡੋ।
ਹੋਈ ਕਿਵੇਂ ਲੱਗੀ
ਆ ਵੇਖੋ, ਕੋਈ ਧਿਆਨ ਨਹੀਂ ਇਹਨਾਂ ਦਾ। ਸੁਣ ਲਓ, ਆ ਦੇਖੋ ਇੱਧਰ ਹਾਲ ਵੇਖ ਲਓ ਇਹਨਾਂ ਦੇ।
ਓ ਯਾਰ thank ਇਹਦੇ ਨਾਲ ਕਿਵੇਂ ਟੁੱਟੇਗਾ ਇਹ?
ਉਹ ਦੇਵੀ ਔਰ ਸੱਜਣੋ, ਬੋਲ ਪੋ ਕੁਛ।
ਹਾਂਜੀ, ਬੋਲ ਪਿਆ।
ਬੋਲ ਪਏ ਆ, ਨਿਕਲ ਜੋ ਫੋਨ ਚੋਂ ਬਾਹਰ। ਬਾਹਰ ਵੀ ਦੁਨੀਆ ਹੈਗੀ ਇੱਕ, ਬਾਹਰ ਦੁਨੀਆ ਹੈਗੀ ਏ।
ਨੋ ਬ ਆ ਵੇਖੋ, ਵੇਖਦੀ ਪਈ ਸਾਹਮਣੇ। ਆ ਦੇਖੋ, ਆ ਦੇਖੋ ਬਾਹਰ ਦੁਨੀਆ।
ਹਾਂ, ਤੇ ਫਿਰ ਬਾਹਰ ਨਿਕਲ ਆਓ। ਸਾਰਾ ਦਿਨ ਫੋਨਾਂ ਦੇ ਵਿੱਚ ਆ, ਬਸ ਆਹੀ ਕੰਮ ਏ।
ਮਮਾ ਹਟ ਜੋ ਯਾਰ।
ਉਹ ਵੇਖ, ਇੱਕ ਉਹ ਚਿੜੀ ਜੀ ਬੈਠੀ ਏ, ਆ ਚਿੜੀ ਜੀ ਜਿਹੜੀ, ਆ ਚਿੜੀ।
ਇਹ ਛੱਡ ਛੱਡ।
ਫਿਰ ਉੱਤੇ ਨਾ ਕਰੋ।
ਮਨਸੀਰਤ ਕੌਰ ਨੇ ਜਾਣਾ ਹੈ ਹੁਣ ਟਿਊਸ਼ਨ, ਹਨਾ, ਤੇ ਹੁਣ ਇੱਥੇ ਚੰਗੀ ਕਾਬੂ ਆਏਗੀ, ਚੰਗੀ ਚੰਗੀ ਕਾਬੂ ਆਏਗੀ।
ਅੱਛਾ, ਮੈਂ ਰੋਜ਼ ਹੀ ਜਾਂਦੀ ਹਾਂ।
ਹਾਂ ਆਹੋ, ਫਿਰ ਉੱਥੇ ਕਾਬੂ ਆਈ ਰਹੇਗੀ। ਕਿੰਨੇ ਵਜੇ ਤੱਕ? ਕਿੰਨੇ ਵਜੇ ਕਿੰਨੇ ਵਜੇ ਜਾਣਾ?
ਪੰਜ ਇੱਕ ਵਜੇ
ਇੱਕ ਵਜੇ ਜਾਏਗੀ, ਪੰਜ ਵਜੇ ਆਏਗੀ, ਚਾਰ ਘੰਟੇ।
ਵੱਜ ਗਏ।
ਬੱਲੇ, ਚੱਲ ਵਧੀਆ। ਫਿਰ ਉਹਦੇ
ਚਲ ਚਾਰ ਨਹੀਂ, ਚਾਰ ਵਜੇ ਆਵਾਂਗੀ ਮੈਂ। ਚਾਰ ਤਿੰਨ ਤਿੰਨ ਚਾਰ ਤਿੰਨ ਚਾਰ ਵਜੇ ਆਵਾਂਗੀ ਮੈਂ।
ਤਿੰਨ ਘੰਟੇ ਲਾ ਕੇ ਆਏਗੀ। ਆਹੋ, ਫਿਰ ਫਿਰ ਵਧੀਆ ਕਾਬੂ ਆਈ ਰਹੇਗੀ ਉਹਨਾਂ ਚਿਰ ਤੱਕ।
ਅੱਛਾ, ਇਹ ਭੈਣ ਜੀ ਬੋਰ ਹੋਏਗੀ ਐਜ਼ ਯੂਜੂਅਲ।
ਹਾਂ, ਤੇ ਭੈਣ ਜੀ ਬੋਰ ਹੋਏਗੀ। ਵਧੀਆ ਵਧੀਆ, ਇਹ ਭੈਣ ਜੀ ਨੂੰ ਬੋਰ ਹੋਣਾ ਚਾਹੀਦਾ। ਆਹ ਵੇਖੋ, ਆਹ ਵੇਖੋ ਇੱਧਰ ਹਾਲ ਬੱਚਿਆਂ ਦੇ। ਆਪ ਹੀ ਪਏ, ਮੈਨੂੰ ਤਾਂ ਕੋਈ ਫਰਕ ਵੀ ਨਹੀਂ ਪਿਆ ਹੈਗਾ। ਆਹ ਵੇਖੋ, ਹੁਣ ਇੱਧਰ ਵੇਖੋ, ਆ ਤਿੱਕੜੀ ਜਿਹੜੀ ਏ ਰਜਾਈਆਂ ਦੇ ਢੇਰ ਦੇ ਉੱਤੇ ਚੜ ਕੇ ਹੈ।
ਹੁਣ ਲੈਪਟਾਪ ਵੀ ਕਢਾਉਗੀ ਇਹਦਾ ਉੱਤੇ ਲੈਪ।
ਨਿਕਲ ਜੋ ਫੋਨ ਚੋਂ ਬਾਹਰ
ਦੇਖ ਕਿੰਨੇ ਫੋਨ ਨੇ ਇਹਦੇ ਕੋਲ, ਲੈਪਟਾਪ
ਓ ਬੱਚਿਓ,
ਇੱਕ ਇੱਥੇ ਇੱਕ
ਵੀ।
ਬਸ ਆਹੀ ਕਰੀ ਚੱਲੋ।
ਹਾਈ ਛੀ,
Actually, I wanted I wanted chocolate.
ਜਿਨ ਕੋਈ ਚੱਜ ਦੀ ਚੀਜ਼ ਵੇਖ ਲਿਆ ਕਰੋ।
ਰੁਕ ਜਾ, ਦੇਖ ਲੈਂਦੇ। ਆ ਵੇਖੋ ਚੈਲੰਜ।
ਕਿਹੜਾ ਚੈਲੰਜ? ਕਿਹੜਾ ਚੈਲੰਜ ਏ?
ਓ ਯਾਰ, ਜਿਹੜਾ
ਇਹੋ ਜਿਹਾ ਕਿਹੜਾ ਵਰਡ ਹੈ ਜਿਹੜਾ ਉਹ ਤੋਂ ਸ਼ੁਰੂ ਹੁੰਦਾ, ਉਹ ਤੇ ਖਤਮ ਹੁੰਦਾ?
ਤੁਸੀਂ ਦੱਸੋ। ਆਕਸਫੋਰਡ ਨਾ, ਅੱਛਾ, ਉਹ ਤੇ ਖਤਮ ਹੁੰਦਾ ਹੈ।
ਆਦਾ ਉਹ ਤਾਂ ਔਰੇਂਜ ਵੀ ਹੋ ਜਾਏਗਾ।
ਉਹ ਦੱਸੋ, ਤੁਸੀਂ ਦੱਸੋ।
ਓਰੇਂਜ।
ਐਂਡ
ਮੈਨੂੰ ਪਤਾ ਹੈ, ਓ ਓ ਤੋਂ
ਓਰੀਓ।
ਓਰੀਓ।
ਸ਼ੁਰੂ ਹੁੰਦਾ, ਓ ਤੇ ਖਤਮ ਹੁੰਦਾ।
ਹਾਂ, ਉਹ ਵੀ ਹੁੰਦਾ ਵੈਸੇ। ਹਾਂ,
ਓ।
ਓਰੀਓ।
ਓਰੀਓ ਵੀ ਤੇ ਠੀਕ ਏ। ਓਰੀਓ
ਦੇਖੀਏ ਆਨਸਰ ਆ ਗਿਆ।
ਨਾ answer.
Word is O.
Oreo, Oreo lover, Oreo, Oreo.
ਹੈ ਯੇ ਯੇ Oppo ਵੀ ਸੀ ਆ।
O Oppo, Oppo. ਆ ਤੁਹਾਡਾ ਫੋਨ ਅਸੀਂ ਬਣਾ ਰਹੇ ਹਾਂ ਵੀਡੀਓ।
ਓਰੀਓ, ਓਏ ਓਪੋ।
ਓਏ ਨਹੀਂ, ਓਏ ਈ ਓ
ਓ ਈ ਤੋਂ ਆਵੇ।
ਮੰਮਾ,
ਓ ਆਈ ਓ।
ਈ ਤੋਂ।
ਮੰਮਾ, ਓਪੋ ਵੀ
ਹਾਂ
Oppo, Oreo, ਓਏ
O
ਹੂੰ
Oppo, Oreo,
P double P O.
ਹਾਂ
ਓਪੋ, ਓਏ ਓਯੋ।
ਤੁਹਾਡਾ ਫੋਨ ਓਪੋ ਦੀ ਕੰਪਨੀ ਦਾ।
ਹਾਂ, ਯਾਦ ਹੀ ਨਹੀਂ।
ਪਿਛਲੇ ਵਾਲਾ ਵੀ ਓਯੋ।
ਓਯੋ ਓਯੋ ਓਯੋ।
ਓਯੋ। ਚਲੋ ਫਿਰ ਵੀ ਇੱਕ ਤਾਂ ਦੱਸ ਹੀ ਦਿੱਤਾ ਸੀ ਨਾ ਮੈਂ।
ਔਰੇਂਜ। ਹਾਂ।
ਆਪਾਂ ਵੀ ਇੱਕ ਕਮੈਂਟ ਕਰ ਦਿੰਦੇ ਆ ਓਪੋ।
ਓਪੋ ਨਹੀਂ ਦਿਮਾਗ 'ਚ ਆਇਆ ਹੈ ਨਾ।
ਆਪਾਂ ਇੱਕ ਕਮੈਂਟ ਕਰ ਦਿੰਦੇ ਆ ਓਯੋ।
ਔਰ ਬਾਈ ਨਹੀਂ, ਹੁਣ ਤੇਈ ਵੀ ਗਿਆ।
ਕੀ
ਈਅਰ ਆਉਂਗਾ ਮੈਂ ਵਾਪਸ ਆਉਂਗਾ।
ਤੂੰ ਮੈਨੂੰ ਕਾਪੀਰਾਈਟ ਦਵਾਣਾ ਹੈ? तुम्हें ले जाऊंगा
ਇੱਥੇ ਅਸੀਂ ਡਾਂਸ ਕੀਤਾ ਸੀ ਇੰਡੀਪੈਂਡੈਂਸ ਡੇ ਤੇ।
ਅਗਰ ਕਬ ਆਓਗੇ। ਕਿਹੜੀ ਪਰਫਾਰਮੈਂਸ ਸੀ?
ਦੇਖਣਾ।
ਨਾ ਯਾਰ,
ਕਾਹਦੇ ਤੇ ਪਰਫਾਰਮ ਕੀਤਾ ਸੀ ਮਨਸੀਰਤ ਨੇ?
ਹਿਪ ਹੌਪ ਤੇ।
ਕਿਹੜਾ Song ਸੀ? ਪੁੱਤ ਸੁਣਾਈ।
ਰੋਮੀਓ ਹੋ ਜਾਏਗੀ ਬੱਲੇ ਬੱਲੇ। ਇੱਕ ਤੁਰ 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 ਤਾਰਾ ਰਾ ਤੁਰ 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 ਤਾਰਾ ਰਾ ਤੁਰ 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 ਤਾਰਾ ਰਾ ਤੁਰ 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 ਤਾਰਾ ਰਾ।
ਅੱਛਾ, ਬਸ ਕਰੋ। ਇਹ ਦੁਨੀਆ ਯਾਰਾ ਰੰਗ ਪਰੰਗੀ, ਨਾ ਏ ਭੈੜੀ ਨਾ ਏ ਚੰਗੀ।
ਹਾਂ, ਆਈ ਆਈ ਆਈ। ਇਹ ਸਾਡਾ ਲਾਸਟ ਸਾਡੇ ਤਿੰਨ Song ਸੀ।
ਪਹਿਲਾ ਕਿਹੜਾ ਸੀ? ਹੋ ਜਾਏਗੀ ਬੱਲੇ ਬੱਲੇ।
ਸਾਢੇ ਪੰਜ ਸੀ,
ਹਾਂ,
ਹਾਂ,
ਸਾਢੇ ਪੰਜ ਸੀ।
ਅਸੀਂ ਇੱਕ ਰੋਮੀਓ ਕੱਲ ਇੰਡੀਆ ਤੋਂ ਆਈ, ਅੱਜ ਫੇਰ ਦੀ ਪੁਲਾਈ, ਨੀ ਛੇਤੀ ਰੰਗ ਤੂੰ ਕਾਲਿਆ ਸ਼ੋਲੇ।
ਹੋਰ ਕਿਹੜਾ ਸੀ? ਆ ਵੇਲਾ ਇੱਕ ਆ ਆ ਵੇਲਾ, ਕਮਲਿਆਂ ਦਾ ਟੱਬਰ ਉੱਥੇ ਹੀ ਲੱਗ ਜਾਂਦਾ।
ਕੌਣ ਹੈ?
ਆ ਵੇਖਾ,
ਯੋ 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 ਯੋ।
ਆ ਵੇ ਆ
ਪਤਾ ਲੱਗ ਆ ਕਮਰੇ 'ਚ ਕਿਹੜਾ ਮੱਛਰ?
ਮੱਛਰ ਬੜਾ ਮੱਛਰ ਇੱਥੇ, ਮੱਛਰ ਬੜਾ ਮੱਛਰ, ਮੱਛਰ ਬੜਾ ਮੱਛਰ।
ਸਿਆਲ 'ਚ ਮੱਛਰ ਸੌਂਦੇ ਨੇ, ਨਹੀਂ ਆਉਂਦੇ ਮਾਮੂ, ਸਿਆਲ 'ਚ ਮੱਛਰ ਸੌਂਦੇ ਹੁੰਦੇ।
ਮੱਸਰ ਬੜੇ ਨੇ ਇੱਥੇ ਮੱਸਰ।
ਲੋਗ ਅਮਰਤ ਨੂੰ ਹਾਂ।
ਮਾਮੂ ਜਾ ਆਇਆ? ਹਾਂ, ਮਿਲ ਗਈ ਦਵਾਈ?
ਹੋਰ
ਨਹੀਂ, ਅੱਜ ਕੀ ਪੱਟੀ ਚੇਂਜ ਕੀਤੀ ਉਹਨਾਂ ਨੇ? ਦੁਬਾਰਾ ਕੀਤੀ ਪੱਟੀ?
ਹਾਂ, ਰੋਜ਼ ਹੋਈ ਕਰੇਗੀ।
ਉਹ ਤੇ ਹੋਏਗੀ ਹੁਣ, ਕਿੰਨੇ ਦਿਨ ਹੋਏਗੀ?
ਬਸ ਹੁਣ ਬੁੱਧ ਵੀ ਬੁੱਧ ਜਾਂ ਵੀਰਵਾਰ ਜਾਣਾ ਹੈ। ਰੋਜ਼ ਕਰਨੀ ਕਰਨੀ ਹੈ, ਡਾਕਟਰ ਖੇੜੀ ਵਾਲੇ ਤੋਂ ਕਰਾ ਲਾ ਕਰਾਂਗੇ।
ਚਲ ਦੂਰ ਜਾਣਾ ਵੀ ਔਖਾ ਨਾ ਰੋਜ਼ ਰੋਜ਼ ਫਿਰ।
ਹੋਰ
ਚਲੋ।
ਉਹ ਪਿੰਡਰ ਵੇ ਪਿੰਡਰ
ਆਹਾ, ਉਹ ਬੜੀ ਜ਼ੋਰ ਦੀ।
ਉਹ ਬੜੀ ਜ਼ੋਰ ਦੀ ਮਾਮੂ ਨੇ ਮਾਰਤਾ ਓਏ। ਬਾਹਰ ਅੱਜ ਲੱਗਦਾ ਧੁੱਪ ਵੀ ਨਹੀਂ ਨਿਕਲਦੀ ਹੈ ਨਾ।
ਹੈ ਹੀ ਨਹੀਂ, ਹਵਾ ਚੱਲਦੀ ਪਈ ਠੰਡੀ।
ਚਲੋ ਨਹੀਂ ਨਿਕਲ ਪਓ ਬਾਹਰ। ਹਾਂਜੀ ਗਾਇਜ਼, ਬੱਚਿਆਂ ਨੇ ਤੇ ਨਿਕਲਣਾ ਨਹੀਂ ਬਾਹਰ। ਆਪਾਂ ਵੇਖਦੇ ਆਂ ਬਾਹਰ ਕੀ ਹੋ ਰਿਹਾ ਹੈ, ਬਾਹਰ ਦੀ ਦੁਨੀਆ ਵੇਖੀਏ। ਸੂਰਜ ਦੇਵਤਾ ਨੇ ਤੇ ਦਰਸ਼ਨ ਦੇਣੇ ਨਹੀਂ ਹੈਗੇ ਲੱਗਦਾ।
ਕੰਮ ਤਾਂ ਕੋਈ ਵੀ ਹਨਾ, ਕਦੀ ਉਹ ਕਦੀ ਉੱਧਰ ਕਦੀ ਉੱਧਰ, ਫਿਰ ਫਿਰ ਖਲੋਂਦੇ ਨਹੀਂ ਹੈਗੇ, ਫਿਰ ਖਲੋਂਦੇ ਨਹੀਂ ਹੈਗੇ।
ਹਾਂ, ਕੰਮ ਜਦੋਂ ਦੇਖਦੇ ਹੋਣ ਉਦੋਂ ਖੜਿਆ ਨਹੀਂ ਜਾਂਦਾ ਨਾ ਚਾਚੂ। ਹੈਂ? ਹਾਂ, ਗੱਲ ਹੈ ਚਾਚੂ?
ਕੰਮ ਨਾ ਮੁੱਕਣੇ ਨਾ ਖਲੋਣਾ ਹੈ।
ਹੈਂ?
ਨਾ ਕੰਮ ਮੁੱਕਣੇ ਨਾ ਖਲੋਣਾ ਹੈ।
ਹਾਂ, ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ, ਹਨਾ?
ਹਨਾ? ਹਾਂ। ਹਾਂ, ਇਹ ਤਾਂ ਹੈ।
ਹਾਂ, ਭਾਵੇਂ ਲੰਗੜੇ ਵਾ ਤੁਰਨਾ ਪਏ, ਤੁਰਨਾ ਜ਼ਰੂਰ ਹੈ, ਹਨਾ ਚਾਚੂ?
ਠੀਕ ਹੈ।
ਬੈ- ਬੈਠਾ ਨਹੀਂ ਜਾਂਦਾ।
ਹੈਂ? ਹੂੰ।
ਬੈਠਾ ਕਿਉਂ ਨਹੀਂ ਜਾਂਦਾ ਚਾਚੂ ਤੁਹਾਡੇ ਕੋਲ?
ਬੈਠਾ ਜਾਂਦਾ, ਨਿਆਣੇ ਨੀ ਬਹਿਣ ਦਿੰਦੇ ਇੱਥੇ।
ਹਾਂ ਹਾਂ।
ਹਾਂ।
ਤੇ ਆਪਣੇ ਕੱਪੜੇ ਕਰਕੇ ਚੜਾਈ ਕਿ ਮੇਰੇ ਕਰਕੇ ਚੜਾਈ ਹੈ?
ਚਾਚੂ ਚ
ਨਾ ਨਾ,
ਹਾਂ।
ਹੂੰ।
ਕੱਪੜਿਆਂ ਕਰਕੇ ਤੁਹਾਡੇ
ਚਾਚੂ ਚ ਬਹਿਣ ਵਾਲਾ ਉਹ ਨਹੀਂ ਪਾ ਕੇ ਭੇਜਿਆ ਰੱਬ ਨੇ ਸੌਫਟਵੇਅਰ।
ਹੂੰ।
ਚਾਚਾ ਜੀ ਦੀ ਇੰਟਰੋਡਕਸ਼ਨ ਹੋ ਰਹੀ ਹੈ।
ਹਾਂ, ਚਾਚਾ ਜੀ ਦੀ।
ਇਹ ਸਾਡੇ ਚਾਚਾ ਜੀ ਹਨ।
ਹਾਂ, ਇਹ ਸਾਡੇ ਚਾਚਾ ਜੀ ਹਨ।
ਹੂੰ, ਬਸ।
ਹਾਂ, ਅੱਗੇ।
ਹੂੰ। ਬਸ ਹੁਣ।
ਬਸ ਬੋਲੋ ਕੁਛ, ਚੰਦ ਸ਼ਬਦ ਪੇਸ਼ ਕਰੋ।
ਬਸ ਚਲੋ।
ਹੈ ਚਾਚਾ ਜੀ?
ਚਾਚਾ ਜੀ ਪਤਾ ਕੀ ਬੋਲਣਗੇ?
ਕੀ ਕਰੀਏ?
ਹਾਂ,
ਹੂੰ।
ਚਾਹ ਪੀਣੀ?
ਸਹੀ ਗੱਲ ਏ।
ਆਹੋ।
ਚਾਚੂ ਦਾ ਫੇਵਰੇਟ ਵਰਡ ਕੀ ਏ? ਚਾਹ ਪੀਣੀ ਹੈ?
ਆ ਆ ਚਾਹ ਪੀਣੀ ਲਾਚੀ ਵਾਲੀ, ਲਾਚੀ ਵਾਲੀ ਅਦਰਕ ਪਾ ਕੇ,
ਚਾਹ, ਹਾਂ, ਚਾਹ ਪੀਣੀ, ਆ ਜਾਓ। ਹਾਂ, ਸਪੈਸ਼ਲ ਕਰਾਰੀ ਮਿੱਠੇ ਵਾਲੀ ਚਾਹ, ਪੂਰੀ ਤਗੜੀ ਜ਼ਬਰਦਸਤ।
ਪੱਤੀ ਪਾ ਕੇ ਪੂਰੀ। ਹੂੰ।
ਹਾਂ, ਪੂਰੀ ਪੱਤੀ ਪਾ ਕੇ, ਪੱਤੀ ਠੋਕ ਕੇ ਪੂਰੀ ਹੈ ਚਾਚੂ।
ਹੂੰ। ਹੂੰ।
ਆਹ ਧੁੱਪ ਨਿਕਲ ਰਹੀ ਹੈ ਅੱਜ ਤੇ ਇੱਧਰ ਵੇਖੋ ਸਟੈਂਡ ਜਿਹੜੇ ਨੇ ਇਹ ਬਾਹਰ ਆ ਚੁੱਕੇ ਨੇ। ਇਹਨਾਂ ਨੇ ਰੌਣਕ ਲਾ ਦਿੱਤੀ ਹੈ ਵਿਹੜੇ ਦੇ ਵਿੱਚ ਆ ਕੇ।
ਇਹਦਾ ਰੌਲਾ
ਹੂੰ।
ਹੈ ਚਾਚੀ, ਕੀ ਬੋਲ ਰਹੇ ਨੇ ਚਾਚੀ? ਆਉਣੀ ਆ ਤੁਹਾਡੇ ਵੱਲ ਵੀ। ਹਾਂ,
ਤੁਹਾਨੂੰ ਵੀ ਲਿਆਂਦਾ ਜਾਏਗਾ ਵੀਡੀਓ 'ਚ।
ਚਾਚੀ ਨੇ ਬਣਾਉਣਾ ਹੈ।
ਆਈ ਚਾਚੂ ਕਹਿੰਦੇ ਚਾਚੀ ਦੀ ਬਣਾ ਲੈ ਵੀ, ਕਿੰਨਾ ਵੀ ਕਰੇ ਵੀ ਮੇਰੀ ਆ ਗਈ, ਚਾਚੀ ਰਹਿ ਗਏ ਨੇ।
ਨਹੀਂ, ਮੈਂ ਕਿਹਾ ਵੀ ਚਾਚਾ ਸਾਡਾ ਬੱਚਿਆਂ ਨਾਲ ਵੀ ਖੂਬ ਲੜਦਾ ਹੈ।
ਹਾਂ, ਕਹਿੰਦੇ ਚਾਚੀ ਦੀ ਬਣਾ ਲੈ ਆਪਣੀ ਦੀ।
ਅੱਛਾ,
ਵੇਖ ਲਓ ਚਾਚੀ ਜੀ, ਕਿੰਨੀ ਕੇਅਰ ਕਰਦੇ ਨੇ
ਹਾਂ, ਫਿਕਰ ਹੋ ਗਿਆ ਚਾਚੂ ਨੂੰ।
ਮੈਂ ਤੇ ਵਾਧੂ ਬਣਾਉਂਦੀ
ਤੁਹਾਡੀ। ਤੁਸੀਂ ਸਾਡੇ ਚਾਚਾ ਜੀ ਨੂੰ ਐਵੇਂ ਡਾਂਟਦੇ ਰਹਿੰਦੇ ਹੋ ਸਾਰਾ ਦਿਨ।
ਹਾਂ
ਹੋਰ ਡਾਂਟਦੇ ਰਹਿੰਦੇ ਨੇ ਵਿਚਾਰੇ।
ਮੰਮਾ ਦਾ ਤਾਂ ਬੜਾ ਫਿਕਰ ਹੁੰਦਾ ਹੈ।
ਹਾਂ
ਅਹ ਦਵਾਈ ਮੰਗਾਈ ਕੱਲ ਮੰਮਾ ਨੇ ਘਨੌਰੋਂ, ਕੱਲ ਕਿ ਪਰਸੋਂ ਪਾਪਾ?
ਹਾਂ।
ਕੱਲ ਪਰਸੋਂ। ਮੈਂ ਕਿਹਾ ਪਾਪਾ ਮੇਰੀ ਵੀ ਲੈ ਕੇ, ਮੇਰੀ ਨਹੀਂ ਯਾਦ ਰਹੀ, ਮੰਮਾ ਦੀ ਦਵਾਈ ਲੈ ਕੇ ਆ ਗਏ ਨੇ।
ਹਾਂ
ਹੈ ਨੀ ਤੇਰੀ ਲਿਆ ਕੇ ਸਪੈਸ਼ਲ ਲਿਆਂਦੀ, ਉਹ ਨਹੀਂ ਨਾਲ
ਹਾਂ, ਫਿਰ ਵੇਖ ਲੈ, ਪਿਆਰ ਇੰਨਾ ਏ ਫਿਰ।
ਹਾਂ, ਸਹੀ ਗੱਲ।
ਲੜਾਈ ਵੀ ਵਾਧੂ।
ਫਿਰ ਜਿੱਥੇ ਉਹ ਲੜਾਈ ਵੀ ਤੇ ਹੁੰਦੀ ਹੋਈ ਹੈ ਫਿਰ।
ਲੜਾਈ ਵੀ, ਹਾਏ ਹਾਏ ਵੇ ਬੰਦਿਆ।
ਹਾਏ ਹਾਏ ਬੰਦਿਆ ਹਾਏ
ਫਿਰ ਖਲਾਰਾ ਪਾ ਤਾ ਰਸੋਈ 'ਚ।
ਇਧਰ ਅੱਜ ਖਲਾਰਾ ਤੇ ਹੁਣ ਮੈਂ ਆਪ ਹੀ ਬਥੇਰਾ ਪਾਈ।
ਹਾਂ।
ਪੈ ਜਾਂਦਾ। ਚਾਚੀ ਬਾਹਰ ਆ ਜਾਓ, ਉੱਥੇ ਹੀ ਜਾਲੀ ਜੀ ਚ ਬੋਲੀ ਜਾਂਦੇ ਹੋ, ਕੈਪਚਰ ਨਹੀਂ ਹੋ ਰਹੇ ਵੀਡੀਓ ਵੀਡੀਓ ਚ।
ਇਧਰ ਵੇਖੋ, ਬਹੁਤ ਬੁਰਾ ਹਾਲ ਹੈ। ਹਾਏ,
ਅਜੇ ਸਾਨੂੰ ਰਸੋਈ ਛੱਡ ਨਹੀਂ ਰਹੀ।
ਹਾਂ, ਉਹੀ ਸਟੈਂਡਾਂ ਨੇ ਇੱਥੇ ਰੌਣਕ ਲਾ ਦਿੱਤੀ ਹੈ ਵਿਹੜੇ ਦੇ ਵਿੱਚ। ਹਾਂਜੀ, ਪੀ ਲਾਂਗੇ, ਕੋਈ ਨਹੀਂ, ਵਿਹਲੇ ਹੋ ਜਾਓ ਪਹਿਲਾਂ ਤੁਸੀਂ,
हेलो फ्रेंड्स, आपके पास कोई झड़ते बालों का सोल्यूशन हो तो प्लीज कमेंट बॉक्स में जरूर बताएं।
ਚਾਹ ਪੀ ਲਓ। ਹੈਂ, ਤੁਹਾਡੇ ਜੰਮਾ ਹੀ ਥੋੜੇ ਜਿਹੇ ਰਹਿ ਗਏ ਨੇ ਵਾਲ ਨਾ।
ਵੇਖ ਲੋ, ਅੱਗੇ ਇੱਧਰ ਕਰ
ਵਾਲ।
ਇਹਨੇ ਐਕਸਰਸਾਈਜ਼ ਕਰ ਕਰਕੇ ਛੋਟੇ ਕਰ ਲੈਣੇ।
ਲੈਣੀ ਆ, ਪਿੱਛੋਂ ਹੱਥ ਮਾਰਨੀ।
ਪਿੱਛੇ ਹੱਥ ਮਾਰਨੇ, ਕੁਛ ਹੁੰਦਾ ਹੀ ਨਹੀਂ, ਦੋ ਇੱਧਰ ਆ ਜਾਂਦੇ, ਦੋ ਇੱਧਰ ਆ ਜਾਂਦੇ।
ਮੈਂ ਕਹਿੰਦੀ ਸੀ ਮੇਰੇ ਜ਼ਿਆਦਾ ਛੋਟੇ ਨੇ, ਤੁਹਾਡੇ ਵੀ ਝੜ ਗਏ ਨੇ ਜਮੇ।
ਨਾ, ਮੈਂ ਤਾਂ ਚਲੋ ਵੈਸੇ ਕਟਿੰਗ ਕਰਵਾਈ ਸੀ, ਪਰ ਨਿਕਲੀ ਜਾਂਦੇ ਨੇ।
ਹਾਂ, ਹਲਕੇ ਹੋ ਗਏ ਨੇ ਜ਼ਿਆਦਾ ਹਨਾ।
ਕਿਸੇ ਕੋਲ ਕੋਈ ਸੋਲਿਊਸ਼ਨ, ਕੋਈ ਹੱਲ ਹੋਏ।
ਤੇ ਭਾਬੀ ਜੀ ਨਾਲ ਸੰਪਰਕ ਕੀਤਾ ਜਾਏ।
ਸੰਪਰਕ। ਹਾਂਜੀ। ਅੱਛਾ ਜੀ। ਨਹੀਂ ਜੀ, ਨਹੀਂ ਲੈਣੀ।
ਕੰਪਨੀ ਵੱਲੋਂ ਆਏ ਸੀ ਜੀ।
ਕਿਹੜੀ ਕੰਪਨੀ ਵੱਲੋਂ?
ਪਤਾ ਨਹੀਂ।
ਹਾਂ, ਸਾਹ ਆ ਗਿਆ ਚਾਚੂ। ਹੈ ਚਾਚੂ, ਧੁੱਪ ਨਿਕਲ ਗਈ, ਸਾਹ ਆ ਗਿਆ, ਹੁਣ ਸਰੀਰ ਖੁੱਲੇਗਾ। ਕੱਲ ਸਾਰਾ ਦਿਨ ਨਹੀਂ ਨਿਕਲੀ ਧੁੱਪ, ਅੱਜ ਨਿਕਲੇਗੀ।
ਕੱਲ ਕੀ?
ਕੱਲ ਨਿਕਲੀ ਕਦੋਂ ਏ?
ਕੱਲ ਤੇ ਨਿਕਲੀ, ਕੱਲ ਤਾਂ ਨਿਕਲੇਗੀ।
ਕੱਲ ਨੂੰ ਹੁਣ ਕੀ ਪਤਾ ਨਿਕਲ ਹੀ ਜਾਏ। ਚਲੋ, ਬੱਚੇ ਅੰਦਰ ਬੈਠੇ ਨੇ। ਹੈਂ, ਵਧੀਆ ਕਾਬੂ ਆਇਆ ਨਾਨਾ ਜੀ ਦੇ।
ਛੱਡ ਨਹੀਂ ਰਹੀ।
ਇਹਨੂੰ ਸਰਪੰਚ ਬਣਾਉਣਾ ਵਾ।
ਹੈਂ, ਸਰਪੰਚ ਬਣਾਣਾ?
ਸਰਪੰਚ ਬਣਾਉਣਾ, ਬਣਾ ਦਈਏ ਤੈਨੂੰ?
ਨਾ।
ਬਣਾ ਦਈਏ ਸਰਪੰਚ?
ਆ।
ਸਰਪੰਚ ਬਣਾ ਦਈਏ ਓਏ?
ਇਹ ਸਰਪੰਚ ਬਣ ਕੇ ਪੂਰੀਆਂ ਪਾ ਦੇਗਾ ਸਾਰੀਆਂ।
ਸਰਪੰਚ ਬਣਨਾ। ਕਿੰਨੀ ਰਹਿ ਗਈ ਸਰਪੰਚੀ ਤੇਰੇ ਡੈਡੀ ਦੀ?
ਨਾ।
ਕਿੰਨੀ ਰਹਿ ਗਈ ਸਰਪੰਚੀ?
ਆਏ।
ਬਸ ਥੋੜੇ ਦਿਨਾਂ ਦੀ।
ਹੈਂ, ਅੱਗੋਂ ਬਣਨਾ ਹੁਣ। ਹੈਂ, ਤੂੰ ਤੂੰ ਬਣ ਜਾ ਸਰਪੰਚ, ਨੂੰ ਬਣਾ ਦੇ ਤੈਨੂੰ।
ਆਹੋ, ਬਣ ਜਾ ਇੱਥੇ। ਮੈਨੂੰ ਤਾਂ ਨਹੀਂ ਪਸੰਦ ਹੈਗੀ।
ਸੁਮਨ ਨੂੰ ਬਣਾ ਦੇ ਸਰਪੰਚ ਨੂੰ ਨਾ।
ਆ ਬਣਾ ਦਿਓ।
ਹੋਰ ਮੈਂ ਆਪ ਬਣਾਉਣਾ।
ਵਧੀਆ ਕਾਬੂ ਬੜਾ ਵਧੀਆ ਆਇਆ ਚਾਚੂ, ਕਾਬੂ ਬੜਾ ਵਧੀਆ। ਇਹ ਸੈੱਟ ਵੀ ਤਾਂ ਸੈੱਟ ਵੀ ਤਾਂ ਆਈ ਹੁੰਦੇ ਨੇ।
ਮੰਮਾ, ਨਾਨਾ ਜੀ ਛੱਡ ਦੋ।